ਗਉੜੀ ਮਹੱਲਾ ਪੰਜਵਾ। ਹਰ ਹਰ ਨਾਮ ਮੱਜਨ ਕਰ ਸੂਚੇ।
ਜੋ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਾਪ ਕਰਦੇ ਆ ਭਾਈ, ਇਹ ਪੁਰਬਾਂ ਦਾ ਇਸ਼ਨਾਨ ਹੈ। ਇਹ ਮੱਜਨ ਨਾਮ ਪੁਰਬਾਂ ਦਾ, ਪੁਰਬਾਂ ਦਾ ਇਸ਼ਨਾਨ ਕਰਕੇ ਸੁੱਚੇ ਪਵਿੱਤਰ ਹੋ ਗਏ ਹਨ। ਉਹ ਸਾਰੇ ਤੀਰਥ ਸਭ ਇਸ਼ਨਾਨ ਉਹਨਾਂ ਦੇ ਹੋ ਗਏ ਪੁਰਬਾਂ ਦੇ। ਜਿਨ੍ਹਾਂ ਨੇ ਮਹਾਰਾਜ ਦਾ ਨਾਮ ਜਪ ਲਿਆ, ਸਾਰੇ ਪੁਰਬਾਂ ਦੇ ਇਸ਼ਨਾਨ ਕਰਕੇ ਪਵਿੱਤਰ ਹੋ ਗਏ ਹਨ।
ਕੋਟ ਗ੍ਰਹਿਣ ਪੁੰਨ ਫਲ ਮੂਚੇ।
ਕਹਿੰਦੇ ਹੁੰਦੇ ਕੁਰਸ਼ੇਤਰ ਤੇ ਗ੍ਰਹਿਣ ਲੱਗਾ ਹੋਵੇ ਸੂਰਜ ਦਾ, ਉਸ ਵੇਲੇ ਦਾਨ ਜਿਹੜਾ ਕਰਿਆ ਬੜਾ ਫਲੀਭੂਤ ਹੁੰਦਾ ਹੈ। ਅਕਬਰ ਨੂੰ ਪੁੱਛਿਆ ਸੀ ਜੋਤਸ਼ੀ ਨੂੰ ਕਿ ਮੈਂ ਕਿਹੜਾ ਦਾਨ ਕੀਤਾ ਸੀ, ਮੈਨੂੰ ਇਹ ਬਾਦਸ਼ਾਹੀ ਮਿਲੀ ਹੈ। ਉਸ ਜੋਤਸ਼ੀ ਨੂੰ ਕਿਹਾ ਸੀ ਕਿ ਤੂੰ ਸੀ ਗਰੀਬ, ਘਾਹ ਖੋਤ ਕੇ ਗੁਜ਼ਾਰਾ ਕਰਦਾ ਸੀ। ਜਿਸ ਵੇਲੇ ਸੂਰਜ ਦਾ ਗ੍ਰਹਿਣ ਲੱਗਾ ਹੋਇਆ ਸੀ, ਉਸ ਵੇਲੇ ਤੇਰੇ ਕੋਲ ਰੰਬਾ ਤੇ ਤੰਗਲੀ ਸੀ, ਉਹ ਦੋਵੇਂ ਤਾਂ ਦਾਨ ਕਰ ਦਿੱਤੇ, ਸਰਬੰਸ ਦਾਨ ਕਰਤਾ, ਇਸ ਕਰਕੇ ਤੂੰ ਅਕਬਰ ਬਾਦਸ਼ਾਹੀ ਦਾ ਮਾਲਕ ਬਣਿਆ। ਸੁਣ ਕੇ ਅਕਬਰ ਹੈਰਾਨ ਹੋ ਗਿਆ ਸੀ। ਇਉਂ ਗ੍ਰਹਿਣ ਵਿੱਚ ਪੁੰਨ ਦਾਨ ਕਰਨ ਦਾ ਬਾਹਲਾ ਪੁੰਨ ਲੋਕਾਂ ਨੂੰ ਸਮਝਿਆ ਹੈ। ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਕੋਟ ਗ੍ਰਹਿਣ ਪੁੰਨ ਫਲ ਮੂਚੇ।
ਮਹਾਰਾਜ ਕਹਿੰਦੇ ਕਰੋੜਾਂ ਸੂਰਜ ਦੇ ਗ੍ਰਹਿਣ ਲੱਗੇ ਹੋਣ ਇੱਕ ਗ੍ਰਹਿਣ ਕੀ, ਤੇ ਪੁੰਨ ਜਿਹੜੇ ਕਰਨੇ ਤੇ ਫਲ ਉਹਨਾਂ ਦੇ ਜਿਹੜੇ ਹੋਣੇ ਉਦੋਂ ਵੀ ਮੂਚੇ ਬਹੁਤਾ ਫਲ ਹੈ ਮਹਾਰਾਜ ਦਾ ਨਾਮ ਜਪਣਾ। ਸੂਰਜ ਗ੍ਰਹਿਣ ਦੇ ਵਿੱਚ ਦਾਨ ਕਰਨ ਦਾ ਉਹਨਾਂ ਫਲ ਨਹੀਂ ਹੈ। ਕੋਈ ਪੁੰਨ ਪਵਿੱਤਰ ਥੜਾ ਬੰਨ ਕੇ ਕੋਈ ਆਪਦੀ ਕਾਮਨਾ ਪੂਰੀ ਕਰਨ ਵਾਸਤੇ ਪੁੰਨ ਕਰਨਾ ਅਤੇ ਦਾਨ ਕਰਨਾ ਸੁਤੇ ਸਿੱਧ, ਇਹਨਾਂ ਸਾਰਿਆਂ ਫਲਾਂ ਨਾਲ ਮੂਚੇ ਬਹੁਤਾ ਵਿਸਤਾਰ ਵਾਲਾ ਫਲ ਹੈ ਜਿਹੜਾ ਪਰਮੇਸ਼ਰ ਦਾ ਨਾਮ ਜਪਣਾ ਹੈ। ਸਾਰੇ ਪੁਰਬਾਂ ਦੇ ਇਸ਼ਨਾਨ ਕਰਕੇ ਵੀ ਉਹ ਸੁੱਚੇ ਹਨ ਤੇ ਕਰੋੜਾਂ ਸੂਰਜ ਦੇ ਗ੍ਰਹਿਣਾਂ ਨਾਲੋਂ ਵੀ ਬਹੁਤਾ ਪੁੰਨ ਉਹਨਾਂ ਦਾ ਹੈ ਲੱਗਦਾ, ਤੇ ਮੂਚੇ ਬਹੁਤੇ ਫਲ ਵਾਲੇ ਹੁੰਦੇ ਹਨ ਉਹ।
ਰਹਾਉ। ਹਰ ਕੇ ਚਰਨ ਹਿਰਦੇ ਮਹਿ ਬਸੇ।
ਜਿਨ੍ਹਾਂ ਦੇ ਹਿਰਦੇ 'ਚ ਸਾਹਿਬ ਕਹਿੰਦੇ ਹਰੀ ਅਕਾਲ ਪੁਰਖ ਦੇ ਚਰਨ ਵਸ ਗਏ ਹਨ,
ਜਨਮ ਜਨਮ ਕੇ ਕਿਲਵਿਖ ਨਸੇ।
ਉਹਨਾਂ ਦੇ ਜਨਮ ਜਨਮਾਂਤਰਾਂ ਦੇ ਕਿਲਵਿਖ ਜਿਹੜੇ ਪਾਪ ਸੀ ਸਾਰੇ ਨਾਸ ਹੋ ਗਏ, ਨਸ ਗਏ।
ਸਾਧ ਸੰਗ Kirtan ਫਲ ਪਾਇਆ।
ਜਿਨ੍ਹਾਂ ਜਿਨ੍ਹਾਂ ਨੇ ਸਾਧ ਸੰਗਤ ਕੀਤੀ ਹੈ, ਮਹਾਰਾਜ ਦਾ Kirtan ਕੀਤਾ ਹੈ, ਉਹਨਾਂ ਨੇ ਬ੍ਰਹਮ ਗਿਆਨ ਰੂਪੀ ਫਲ ਨੂੰ ਪਾ ਲਿਆ ਹੈ।
ਜਮ ਕਾ ਮਾਰਗ ਦ੍ਰਿਸ਼ਟ ਨਾ ਆਇਆ।
ਐਸਾ ਫਲ ਪਾਇਆ ਸਾਧ ਸੰਗਤ ਦੇ Kirtan ਤੋਂ, ਜਮਾਂ ਦਾ ਮਾਰਗ ਮੁੜ ਕੇ ਨਿਗਾਹ 'ਚ ਨਹੀਂ ਆਇਆ, ਜਮਾਂ ਦੇ ਮਾਰਗ ਤੋਂ ਬਚ ਗਏ। ਜੈ ਲਾਲਚ ਜਾਗਾਤੀ ਘਾਟ, ਦੂਰ ਰਹੀ ਉਹ ਜਮ ਤੇ ਬਾਟ।
ਮਨ ਬਚ ਕਰਮ ਗੋਬਿੰਦ ਆਧਾਰ।
ਜਿਨ੍ਹਾਂ ਦੇ ਤਾਈਂ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਕਰਮ ਸਰੀਰ ਕਰਕੇ ਗੋਬਿੰਦ ਪਰਮੇਸ਼ਰ ਦੇ ਨਾਮ ਦਾ ਆਧਾਰ ਆਸਰਾ ਹੈ।
ਤਾਤੇ ਛੁਟਿਓ ਬਿਖ ਸੰਸਾਰ।
ਇਸ ਕਰਕੇ ਬਿਉ ਰੂਪ ਜਿਹੜਾ ਸੰਸਾਰ ਸੀ, ਜਿਹਦੇ ਚ ਤ੍ਰਿਸ਼ਨਾ ਦੀ, ਮਾਇਆ ਦੇ ਮੋਹ ਆਦਿਕਾਂ ਦੀ ਈਰਖਾ ਰੂਪੀ ਬਿਉ ਸੀ, ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ੇ ਬਿਉ ਸੀ, ਇਸ ਸੰਸਾਰ ਤੋਂ ਬਿਉ ਰੂਪ ਤੋਂ ਛੁੱਟ ਗਏ। ਇਸ ਪ੍ਰਕਾਰ
ਕਰ ਕਿਰਪਾ ਪ੍ਰਭ ਕੀਨੋ ਆਪਣਾ।
ਕਿਰਪਾ ਦ੍ਰਿਸ਼ਟੀ ਕਰਕੇ ਵਾਹਿਗੁਰੂ ਜੀ ਨੇ ਆਪਣਾ ਬਣਾ ਲਿਆ ਹੈ।
ਨਾਨਕ ਜਾਪ ਜਪੇ ਹਰ ਜਪਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਜੋ ਜਪਣਾ ਜਪਣੇ ਯੋਗ ਹੈ, ਉਸ ਹਰੀ ਦੇ ਜਾਪ ਨੂੰ ਜਪਦੇ ਹੈ। ਸੱਚੇ ਪਾਤਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਆਪ ਜਪਣਾ ਕੀਤਾ ਤੇ ਹੋਰਨਾਂ ਨੂੰ ਜਪਾਉਣਾ ਕੀਤਾ ਹੈ। ਜਿਨ੍ਹਾਂ ਤੋਂ ਮਨ ਜਪਣਾ ਜਪਾਉਣਾ ਕੀਤਾ ਹੈ, ਉਹ ਹਰੀ ਦੇ ਜਾਪ ਨੂੰ ਜਪਦੇ ਹੈ।
ਗਉੜੀ ਮਹੱਲਾ ਪੰਜਵਾ। ਪਉ ਸਰਣ ਆਈ ਜਿਨ ਹਰ ਜਾਤੇ।
ਹੇ ਪਿਆਰਿਆ, ਉਸ ਵਾਹਿਗੁਰੂ ਦੇ ਪਿਆਰਿਆਂ ਦੀ ਸ਼ਰਨ ਪਾਓ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਹਰੀ ਨੂੰ ਜਾਣ ਲਿਆ ਹੈ।
ਮਨ ਤਨ ਸੀਤਲ ਚਰਨ ਹਰ ਰਾਤੇ।
ਜਿਨ੍ਹਾਂ ਸੰਤਾਂ ਭਗਤਾਂ ਗੁਰਸਿੱਖਾਂ ਦੇ ਹਰੀ ਦੇ ਚਰਨਾਂ ਕੋਲਾਂ 'ਚ ਮਨ ਰੰਗਿਆ ਗਿਆ ਹੈ, ਉਹਨਾਂ ਦਾ ਮਨ ਵੀ ਤਨ ਵੀ ਸੀਤਲ ਹੋਏ, ਠੰਡੇ ਹੋ ਗਏ।
ਭੈ ਭੰਜਨ ਪ੍ਰਭ ਮਨ ਨਾ ਬਸਾਹੀ।
ਇਹ ਜੀਵ ਜਿਹੜਾ ਜੰਮਣ ਮਰਨ ਦੇ ਭੈ ਨੂੰ ਭੰਨਣ ਵਾਲਾ ਹੈ, ਉਹ ਪ੍ਰਭੂ ਸਮਰੱਥਾਂ ਨੂੰ ਮਨ 'ਚ ਵਸਾਉਂਦਾ ਨਹੀਂ ਹੈ। ਤੂੰ
ਡਰਪਤ ਡਰਪਤ ਜਨਮ ਬਹੁਤ ਜਾਹੀ।
ਕਦੇ ਰਾਜਿਆਂ ਤੋਂ ਡਰਦਾ, ਕਦੇ ਕਿਸੇ ਤੋਂ ਡਰਦਾ, ਡਰਦੇ ਡਰਦੇ ਬੜੇ ਜਨਮ ਗੁਜ਼ਰ ਚੁੱਕੇ ਹੈ। ਕਦੇ ਜਮਾਂ ਤੋਂ ਡਰਦਾ ਹੈ, ਕਦੇ ਵਿਕਾਰਾਂ ਤੋਂ ਡਰਦਾ ਹੈ। ਇਉਂ ਡਰਦੇ ਡਰਦੇ ਬੇਅੰਤ ਜਨਮ ਗੁਜ਼ਰ ਚੁੱਕੇ ਹਨ ਤੇਰੇ, ਨਿਰਭਉ ਨਹੀਂ ਹੋ ਸਕਿਆ। ਭੈ ਨੂੰ ਮੇਟਣ ਵਾਲੇ ਪ੍ਰਭੂ ਨੂੰ ਨਹੀਂ ਮਨ 'ਚ ਵਸਾਇਆ। ਜੇ ਵਾਹਿਗੁਰੂ ਮਨ 'ਚ ਵਸ ਜਾਂਦਾ ਫਿਰ ਕਿਸੇ ਦਾ ਡਰ ਨਹੀਂ ਤੈਨੂੰ ਰਹਿਣਾ ਸੀ।
ਰਹਾਉ। ਜਾ ਕੈ ਹਿਰਦੈ ਬਸਿਓ ਹਰ ਨਾਮ।
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਵਸ ਗਿਆ ਹੈ,
ਸਗਲ ਮਨੋਰਥ ਤਾ ਕੇ ਪੂਰਨ ਕਾਮ।
ਉਹਨਾਂ ਦੇ ਕੰਮ ਵੀ ਸਾਰੇ ਪੂਰੇ ਹੋ ਗਏ ਹੈ, ਸਾਰਿਆਂ ਦੇ ਮਨੋਰਥ ਸੰਕਲਪ ਵੀ ਪੂਰੇ ਹੋ ਗਏ ਹਨ।
ਜਨਮ ਜਰਾ ਮਿਰਤ ਜਿਸ ਵਾਸ।
ਜਿਸ ਵਾਹਿਗੁਰੂ ਦੇ ਵਸ ਆਪਾਂ ਨੂੰ ਜਨਮ ਦੇਣਾ, ਜਿਹਦੇ ਵਸ ਹੈ ਸਾਰੇ ਸੰਸਾਰ ਨੂੰ, ਜਰਾ ਬੁਢੇਪੇ ਦੀ ਅਵਸਥਾ ਜਿਹੜੀ ਇਹ ਵੀ ਜਿਸ ਵਾਹਿਗੁਰੂ ਦੇ ਵਸ ਹੈ, ਮਿਰਤ ਮੌਤ ਦਾ ਸਮਾਂ ਵੀ ਜਿਸ ਵਾਹਿਗੁਰੂ ਦੇ ਵਸ ਅਧੀਨ ਹੈ।
ਸੋ ਸਮਰੱਥ ਸਿਮਰ ਸਾਸ ਗਿਰਾਸ।
ਉਹ ਬੰਦਿਆ ਸਰਬ ਕਲਾ ਸਮਰੱਥ ਹੈ ਪਰਮੇਸ਼ਰ। ਆਉਂਦੇ ਜਾਂਦੇ ਸਵਾਸ ਨਾਲ ਗਰਾਸ ਗਰਾਸਦਿਆਂ ਹੋਇਆਂ ਅੰਦਰ ਨੂੰ ਸਾਹ ਸਾਹ ਬਾਹਰ ਨੂੰ ਲੈਂਦਿਆਂ ਹੋਇਆਂ, ਗਰਾਹੀ ਖਾਂਦਿਆਂ ਹੋਇਆਂ ਵੀ ਉਸ ਪਰਮੇਸ਼ਰ ਦਾ Simran ਕਰ, ਯਾਦ ਕਰ।
ਮੀਤ ਸਾਜਨ ਸਖਾ ਪ੍ਰਭ ਏਕ।
ਮਾਤਾ ਦੇ ਗਰਭ ਵਿੱਚ ਤੇ ਰੱਖਿਆ ਕਰਨ ਵਾਲਾ, ਇਸ ਲੋਕ 'ਚ ਵਿਕਾਰਾਂ ਤੋਂ ਬਚਾਉਣ ਵਾਲਾ, ਪਰਲੋਕ ਦੇ ਵਿੱਚ ਰੱਖਿਆ ਕਰਨ ਵਾਲਾ ਇੱਕ ਵਾਹਿਗੁਰੂ ਹੀ ਹੈ। ਮਿੱਤਰ ਵੀ, ਸੱਜਣ ਵੀ, ਸਖਾ। ਮਿੱਤਰ ਉਹ ਹੁੰਦਾ ਜਿਹਦੇ ਨਾਲ ਪਿਆਰ ਕਰੀਏ ਅੱਗੋਂ ਪਿਆਰ ਕਰੇ, ਸੱਜਣ ਉਹ ਹੁੰਦਾ ਜਿਹਦੇ ਨਾਲ ਪਿਆਰ ਨਾ ਕਰੀਏ ਫੇਰ ਵੀ ਪਿਆਰ ਕਰੇ। ਮੀਤ ਸੱਜਣ ਸਖਾ ਉਹ ਹੁੰਦਾ ਜਿਹਦੇ ਨਾਲ ਵੈਰ ਕਰੀਏ ਫੇਰ ਵੀ ਉਹ ਪਿਆਰ ਨਿਭਾਵੇ। ਸੋ ਇੱਕੋ ਵਾਹਿਗੁਰੂ ਨੂੰ ਬਣਾ ਲੈ।
ਨਾਮ ਸੁਆਮੀ ਕਾ ਨਾਨਕ ਟੇਕ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੁਆਮੀ ਅਕਾਲ ਪੁਰਖ ਦਾ ਨਾਮ ਓਟ ਲੈ ਲੈ ਹਿਰਦੇ ਦੇ ਅੰਦਰ।
ਗਉੜੀ ਮਹੱਲਾ ਪੰਜਵਾ। ਬਾਹਰ ਰਾਖਿਓ ਹਿਰਦੈ ਸਮਾਲ।
ਸਾਹਿਬ ਗੁਰੂ ਅਰਜਨ ਦੇਵ ਜੀ ਜਿਸ ਵਕਤ ਬਡਾਲੀ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਹੋਣ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆਏ ਹੈ, ਉਸ ਵੇਲੇ ਸੰਗਤਾਂ ਨੇ ਆਪ ਜੀ ਨੂੰ ਪੁੱਛਿਆ ਕਿ ਮਹਾਰਾਜ ਸੁੱਖ ਸਾਂਦ ਦੇ ਨਾਲ ਆਏ ਹੋ, ਤਾਂ ਹਜ਼ੂਰ ਉੱਤਰ ਦਿੰਦੇ ਹਨ, ਬਾਣੀ ਉਚਾਰ ਕੇ ਧੁਰ ਕੀ ਬਾਣੀ ਦੁਆਰਾ ਸੰਗਤਾਂ ਦੇ ਪ੍ਰਥਾ ਹਜ਼ੂਰ ਬਚਨ ਕਰਦੇ ਹਨ।
ਬਾਹਰ ਰਾਖਿਓ ਹਿਰਦੈ ਸਮਾਲ।
ਜਦੋਂ ਸਾਹਿਬ ਸੰਗਤ ਜੀ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਗਏ ਸੀ ਬਡਾਲੀ ਸਾਹਿਬ ਵਿੱਚ ਬਾਬੇ ਬੁੱਢੇ ਸਾਹਿਬ ਦਾ ਸਰਾਪ ਪੂਰਾ ਕਰਨ ਵਾਸਤੇ ਤੇ ਵੱਡੇ ਭਾਈ ਤਿਰਥੀਏ ਨੂੰ ਕਹਿਣ ਵਾਸਤੇ ਕਿ ਅਸੀਂ ਭਾਈ ਵੈਰ ਨਹੀਂ ਕਰਦੇ, ਅਸੀਂ ਅੰਮ੍ਰਿਤਸਰ ਛੱਡ ਕੇ ਪਾਸੇ ਵਕਤ ਗੁਜ਼ਾਰਨੇ, 3 ਸਾਲ ਮਹਾਰਾਜ ਸਾਹਿਬ ਬਡਾਲੀ ਸਾਹਿਬ ਰਹੇ, ਤੂੰ ਵੈਰ ਨਾ ਕਰ, ਪੂਜਾ ਜਿੰਨੀ ਹੈ ਤੂੰ ਸਾਂਭ। ਇਹਨਾਂ ਨਿਰਵੈਰ ਸਤਿਗੁਰੂ ਜੀ ਨੇ ਨਿਰਵੈਰਤਾ ਦਿਖਾਈ, ਫੇਰ ਵੀ ਸੂਲੀ ਨੂੰ ਚੜਾ ਕੇ ਲਿਆਂਦਾ ਜਦੋਂ ਆਵਿਆਂ 'ਚ ਪੈ ਕੇ ਸੜ ਗਿਆ ਸੀ ਉਹ। ਸੋ ਉਸ ਵੇਲੇ ਮਹਾਰਾਜ ਸਾਹਿਬ ਬਚਨ ਕਰਦੇ ਹਨ,
ਬਾਹਰ ਰਾਖਿਓ ਹਿਰਦੈ ਸਮਾਲ।
ਜਦੋਂ ਬਾਹਰ ਬਡਾਲੀ ਸਾਹਿਬ ਗਏ ਉੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਹੋਇਆ। 1652 ਦੀ ਖੇਤਰਨੀ ਦੇ ਅੰਦਰ ਹਾੜ ਦੀ ਜੇਠ ਦੀ ਪੁੰਨਿਆ ਸੀ, ਹਾੜ ਦੀ ਏਕਮ ਸੀ ਪਹਿਲਾ ਦਿਨ ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਹੋਇਆ। ਅੰਮ੍ਰਿਤ ਵੇਲੇ ਸਾਰਿਆਂ ਦੇਵਤਿਆਂ ਨੇ ਮਿਲ ਕੇ Kirtan ਕੀਤਾ, ਧੁਨੀਆਂ ਸੁਣ ਕਰਕੇ ਸੰਗਤਾਂ ਮੋਹਿਤ ਹੋ ਗਈਆਂ ਕਿ ਇਹੋ ਜਿਹੇ ਰਾਗੀ ਕਦੇ ਨਹੀਂ ਸੁਣੇ, ਇਹ ਕਿੱਥੋਂ ਦੇ ਗਵੱਈਏ ਸਨ। ਸਾਰੇ ਨਗਰ 'ਚ ਖੁਸ਼ਬੂ ਫੈਲਾ ਗਏ ਫੁੱਲਾਂ ਦੀਆਂ ਵਰਖਾ ਕਰਕੇ। ਇਸ ਪ੍ਰਕਾਰ ਮਹਾਰਾਜ ਅਵਤਾਰ ਵੇਲੇ ਗੁਣਾਨੁਵਾਦ ਗਾਏ ਸਨ। ਉਸ ਵੇਲੇ ਮਹਾਰਾਜ ਸਾਹਿਬ ਫਿਰ ਬਡਾਲੀ ਸਾਹਿਬ ਚੋਂ ਜਦੋਂ ਅੰਮ੍ਰਿਤਸਰ ਸਾਹਿਬ ਆਏ ਹਨ,
ਬਾਹਰ ਰਾਖਿਓ ਹਿਰਦੈ ਸਮਾਲ।
ਮਹਾਰਾਜ ਕਹਿੰਦੇ ਜਦੋਂ ਬਾਹਰ ਭਾਈ ਗਏ ਸੀ ਬਡਾਲੀ ਸਾਹਿਬ ਅੰਮ੍ਰਿਤਸਰ ਸ਼ਹਿਰ ਤੋਂ, ਉਹਦੇ ਵਾਹਿਗੁਰੂ ਨੂੰ ਹਿਰਦੇ 'ਚ ਸੰਭਾਲ ਕੇ ਰੱਖਿਆ ਸੀ।
ਘਰ ਆਏ ਗੋਬਿੰਦ ਲੈ ਨਾਲ।
ਹੁਣ ਘਰ ਮਹਿਲਾਂ ਵਿੱਚ ਆ ਗਏ ਹਾਂ ਅੰਮ੍ਰਿਤਸਰ ਸਾਹਿਬ ਵਿੱਚ, ਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਹੋ ਗਿਆ, ਉਹਨਾਂ ਨਾਲ ਲੈ ਕੇ ਆ ਗਏ ਹਾਂ। ਇਹ ਬਚਨ ਗੁਰੂ ਸਾਹਿਬ ਜੀ ਉਚਾਰਨ ਕੀਤੇ। ਇਸੇ ਪ੍ਰਕਾਰ
ਬਾਹਰ ਰਾਖਿਓ ਹਿਰਦੈ ਸਮਾਲ।
ਜਦੋਂ ਬਾਹਰ ਸੰਸਾਰ ਵਿੱਚ ਧਰਮ ਦਾ ਪ੍ਰਚਾਰ ਕਰਨ ਵਾਸਤੇ ਗੁਰੂ ਮਹਾਰਾਜ ਸਾਹਿਬ ਵਿਚਰਦੇ ਨਨਕਾਣੇ ਸਾਹਿਬ ਗਏ ਹੈ, ਮਦਰੀ ਗਏ ਹਨ, ਇਸੇ ਪ੍ਰਕਾਰ ਸੱਚੇ ਪਾਤਸ਼ਾਹ ਬਹੁਤ ਥਾਵਾਂ ਵਿੱਚ ਗਏ ਹਨ। ਕਿਉਂ ਜਦੋਂ ਛੱਤ ਸਾਹਿਬ ਮਹਾਰਾਜ ਜੀ ਰਚਨਾ ਕੀਤਾ ਹੈ, ਇਸੇ ਪ੍ਰਕਾਰ ਮਹਾਰਾਜ ਚੋਲੇ ਸਾਹਿਬ ਗਏ ਹਨ, ਚੋਲਾ ਨਾਮ ਰੱਖਿਆ ਭੈਣੀ ਦਾ। ਇਸ ਪ੍ਰਕਾਰ ਜਦੋਂ ਬਾਹਰ ਗਏ ਸੀ ਉਦੋਂ ਵੀ ਪਰਮੇਸ਼ਰ ਨੇ ਵਿੱਚ ਸੰਭਾਲ ਕੇ ਰੱਖਿਆ ਸੀ।
ਘਰ ਆਏ ਗੋਬਿੰਦ ਲੈ ਨਾਲ।
ਜਦੋਂ ਘਰ ਸਾਧ ਸੰਗਤ ਵਿੱਚ ਆਏ, ਹਰ ਹਰ ਨਾਮ
ਘਰ ਆਏ ਗੋਬਿੰਦ ਲੈ ਨਾਲ।
ਘਰ ਆਏ ਗੋਬਿੰਦ ਘਰ ਤੁਰਿਆ ਪਦ ਰੂਪੀ ਘਰ ਚ ਆਏ, ਗੋਬਿੰਦ ਦੇ ਨਾਲ ਵਿੱਚ ਨੂੰ ਲੈ ਕਰ ਲਿਆ ਹੈ ਨਾਲ।
ਹਰ ਹਰ ਨਾਮ ਸੰਤਨ ਕੈ ਸੰਗ।
ਹਰ ਹਰ ਪਰਮੇਸ਼ਰ ਦਾ ਨਾਮ ਸੰਤਾਂ ਭਗਤਾਂ ਦੇ ਹਰ ਵਕਤ ਨਾਲ ਰਹਿੰਦਾ ਹੈ।
ਮਨ ਤਨ ਰਾਤਾ RAM ਕੈ ਰੰਗ।
ਮਨ ਕਰਕੇ ਤਨ ਕਰਕੇ ਰਾਮ ਦੇ ਪ੍ਰੇਮ ਵਿੱਚ ਉਹਨਾਂ ਦਾ ਚਿੱਤ ਰੰਗਿਆ ਰਹਿੰਦਾ ਹਰ ਵਕਤ।
ਰਹਾਉ ਗੁਰ ਪ੍ਰਸਾਦੀ ਸਾਗਰ ਤਰਿਆ।
ਜਿਨ੍ਹਾਂ ਤੇ ਸਤਿਗੁਰਾਂ ਦੀ ਕਿਰਪਾਲਤਾ ਹੋਈ ਉਹ ਸੰਸਾਰ ਸਮੁੰਦਰ ਤੋਂ ਤਰ ਗਿਆ ਹੈ।
ਜਨਮ ਜਨਮ ਕੇ ਕਿਲਵਿਖ ਸਭ ਹਿਰਿਆ।
ਉਹਨਾਂ ਦੇ ਜਨਮ ਜਨਮਾਂਤਰਾਂ ਦੇ ਜਿੰਨੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਸਨ, ਗੁਰਤਲਪਾ ਗਬਨ, ਸੋਨੇ ਦੀ ਚੋਰੀ ਕਰਨੀ, ਸ਼ਰਾਬ ਪੀਣੀ, ਬ੍ਰਾਹਮਣ ਨੂੰ ਮਾਰਨਾ, ਇਹ ਚਾਰ ਹਿੰਦੂਆਂ ਨੂੰ ਪਾਪ ਮੰਨੇ ਵੱਡੇ ਹਨ।
ਜਨਮ ਜਨਮ ਕੇ ਸਭ, ਜਨਮ ਜਨਮ ਕੇ ਕਿਲਵਿਖ ਸਭ ਹਿਰਿਆ।
ਇਹ ਜਨਮ ਜਨਮਾਂਤਰ ਦੇ ਕਿਲਵਿਖ ਪਾਪ ਸਾਰੇ ਹਿਰਿਆ ਲੈ ਕਰਤੇ ਨਾਸ ਕਰ ਦਿੱਤੇ।
ਸੋਭਾ ਸੁਰਤ ਨਾਮ ਭਗਵੰਤ।
ਉਹਨਾਂ ਦੀ ਸੋਭਾ ਹੋਈ ਇਸ ਲੋਕ ਵਿੱਚ, ਸੁਰਤ ਸ੍ਰੇਸ਼ਟ ਪ੍ਰੀਤੀ ਹੋਈ ਵਾਹਿਗੁਰੂ ਵਿੱਚ, ਪਰਮੇਸ਼ਰ ਦੇ ਨਾਮ ਭਗਵਾਨ ਦੇ ਕਰਕੇ। ਸੋਭਾ ਸੁਰਤ ਨਾਮ, ਜਿਨ੍ਹਾਂ ਦੀ ਨਾਮ ਭਗਵਾਨ ਦੇ ਵਿੱਚ ਸੁਰਤ ਜੁੜੀ ਹੋਈ ਹੈ, ਉਹਨਾਂ ਦੀ ਸੋਭਾ ਸਾਰਿਆਂ ਥਾਂ ਵਿੱਚ ਹੈ, ਵਡਿਆਈ ਹੈ। ਜੋ ਮਹਾਰਾਜ ਦੀ ਸੋਭਾ ਭਗਤੀ ਕਰਦੇ ਹਨ ਅਤੇ ਸ੍ਰੇਸ਼ਟ ਪ੍ਰੀਤੀ ਕਰਦੇ ਆ, ਪ੍ਰੇਮਾ ਭਗਤੀ ਜਿਹੜੇ ਕਰਦੇ ਆ ਪਰਮੇਸ਼ਰ ਨਾਮੀ ਦੀ, ਉਹ ਭਗਵੰਤ ਦਾ ਰੂਪ ਹੀ ਹੋ ਜਾਂਦੇ ਹਨ। ਸੋਭਾ ਸੁਰਤ ਨਾਮ ਭਗਵੰਤ, ਜਿਨ੍ਹਾਂ ਦੀ ਭਗਵੰਤ ਦੇ ਨਾਮ ਵਿੱਚ ਸੁਰਤ ਜੁੜੀ ਹੋਈ ਹੈ, ਉਹਨਾਂ ਦੀ ਸੋਭਾ ਲੋਕ ਪਰਲੋਕ ਵਿੱਚ ਹੈ।
ਪੂਰੇ ਗੁਰ ਕਾ ਨਿਰਮਲ ਮੰਤ।
ਇਹ ਪੂਰਿਆਂ ਗੁਰਾਂ ਦਾ ਉਜਲ ਮੰਤਰ ਉਪਦੇਸ਼ ਹੈ ਦਿੱਤਾ ਹੋਇਆ।
ਚਰਨ ਕਮਲ ਹਿਰਦੇ ਮਹਿ ਜਾਪ।
ਹੇ ਭਾਈ, ਹਿਰਦੇ ਵਿੱਚ ਮਹਾਰਾਜ ਦੇ ਚਰਨ ਕਮਲ ਹਨ, ਉਹਨਾਂ ਦਾ ਜਾਪ ਕਰ, ਮਹਾਰਾਜ ਆਪਦੇ ਚਰਨ ਮੇਰੇ ਹਿਰਦੇ ਵਿੱਚ ਬਸਣ, ਇਸ ਪ੍ਰਕਾਰ ਜਪਣਾ ਕਰ।
ਨਾਨਕ ਪੇਖ ਜੀਵੈ ਪ੍ਰਤਾਪ।
ਫੇਰ ਸਾਹਿਬ ਸੰਗੇ ਜੀ, ਮਹਾਰਾਜ ਦੇ Simran ਕਰਨ ਵਾਲੇ ਦੇ ਅੰਦਰ ਪਰਮੇਸ਼ਰ ਦਾ ਜਾਪ ਕਰਕੇ ਚਰਨਾਂ ਕੋਲੋਂ ਧਿਆਨ ਹਿਰਦੇ 'ਚ ਵਸ ਜਾਂਦਾ ਹੈ। ਉਹ ਪ੍ਰਤਾਪ ਵੇਖ ਵੇਖ ਕੇ ਗੁਰਮੁਖ ਜਿਉਂਦੇ, ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਜਿਉਂਦੇ ਹਾਂ।
ਗਉੜੀ ਮਹੱਲਾ ਪੰਜਵਾ। ਧੰਨ ਇਹੋ ਥਾਨ ਗੋਬਿੰਦ ਗੁਣ ਗਾਏ।
ਸ੍ਰੀ ਹਰਿਮੰਦਰ ਸਾਹਿਬ ਜਦੋਂ ਰਚਿਆ ਮਹਾਰਾਜ ਜੀ ਨੇ, ਉਸ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਜੀ ਬੈਠ ਕੇ ਪਹਿਲੇ ਦਿਨ Kirtan ਜਦੋਂ ਉਚਾਰਿਆ, ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਹੈ।
ਧੰਨ ਇਹੋ ਥਾਨ ਗੋਬਿੰਦ ਗੁਣ ਗਾਏ।
ਧੰਨ ਇਹ ਥਾਂ ਸ੍ਰੀ ਹਰਿਮੰਦਰ ਸਾਹਿਬ ਹੈ ਜਿੱਥੇ ਬੈਠ ਕੇ ਗੋਬਿੰਦ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਕੁਸਲ ਖੇਮ ਪ੍ਰਭ ਆਪ ਵਸਾਏ।
ਇਹ ਸੁੱਖ ਖੇਮ ਸੁਖ ਸਾਂਦ ਦੇ ਸਹਿਤ ਵਾਹਿਗੁਰੂ ਨੇ ਆਪ ਹੀ ਵਸਾਉਣਾ ਕੀਤਾ ਹੈ। ਧੰਨ ਇਹ ਸਾਧ ਸੰਗਤ ਰੂਪੀ ਥਾਂ ਹੈ ਜਿੱਥੇ ਬੈਠ ਕੇ ਗੋਬਿੰਦ ਦੇ ਗੁਣ ਸੰਗਤ 'ਚ ਬੈਠ ਕੇ ਗਾਏ ਜਾਂਦੇ ਹੈ। ਧੰਨ ਉਹ ਅੰਤःਕਰਨ ਰੂਪੀ ਥਾਂ ਹੈ ਜਿੱਥੇ ਬੈਠ ਕੇ ਗੋਬਿੰਦ ਪਰਮੇਸ਼ਰ ਦੇ ਗੁਣਾਂ ਦੇ ਗ੍ਰਹਿਣ ਕਰਨ ਵਾਲੇ, ਗਾਉਣ ਵਾਲੇ ਬਣਦੇ ਹਨ ਅਧਿਕਾਰੀ ਜਨ।
ਕੁਸਲ ਖੇਮ ਪ੍ਰਭ ਆਪ ਵਸਾਏ।
ਉਹਨਾਂ ਨੂੰ ਕੁਸ਼ਲ ਸੁੱਖ ਹੀ ਸੁੱਖ ਹੈ, ਖੇਮ ਮੁਕਤੀਆਂ ਵੀ ਪ੍ਰਾਪਤ ਹੈ, ਖੇਮ ਰੱਖਿਆ ਵੀ ਹਨ। ਪ੍ਰਭੂ ਨੇ ਆਪ ਉਹਨਾਂ ਨੂੰ ਸੁਭ ਗੁਣ ਬਸਦੇ ਕੀਤੇ, ਵਸਾਉਣਾ ਕੀਤੇ ਹੈ।
ਰਹਾਉ। ਬਿਪਤ ਤਹਾਂ ਜਹਾਂ ਹਰ Simran ਨਾਹੀ।
ਇਹ ਭਾਈ ਬਿਪਤਾ ਤਾਂ ਉੱਥੇ ਹੁੰਦੀ ਹੈ ਜਿੱਥੇ ਵਾਹਿਗੁਰੂ ਦਾ Simran ਨਾ ਹੋਵੇ।
ਕੋਟ ਆਨੰਦ ਜਹ ਹਰ ਗੁਣ ਗਾਹੀ।
ਜਿੱਥੇ ਵਾਹਿਗੁਰੂ ਦੇ ਗੁਣ ਗਾਏ ਜਾਣ, ਉਹ ਜੰਗਲ 'ਚ ਵੀ ਮੰਗਲ ਬਣ ਜਾਂਦਾ ਹੈ। ਕਰੋੜਾਂ ਆਨੰਦ ਪ੍ਰਾਪਤ ਹੁੰਦੇ ਜਿੱਥੇ ਵਾਹਿਗੁਰੂ ਦੇ ਗੁਣ ਗਾਏ ਜਾਣ ਹਰੀ ਦੇ।
ਹਰ ਬਿਸਰਿਐ ਦੁਖ ਰੋਗ ਘਨੇਰੇ।
ਹਰੀ ਅਕਾਲ ਪੁਰਖ ਦੇ ਭੁੱਲਣੇ ਕਰਕੇ ਦੁੱਖ ਜੰਮਣ ਮਰਨ ਦੇ, ਹਉਮੈ ਆਦਿਕਾਂ ਦੇ ਰੋਗ, ਅਗਿਆਨ ਆਦਿਕਾਂ ਦੇ ਰੋਗ ਘਣੇ ਹੀ ਚਿੰਬੜੇ ਰਹਿੰਦੇ ਹਨ।
ਪ੍ਰਭ ਸੇਵਾ ਜਮ ਲੱਗੈ ਨਾ ਨੇਰੇ।
ਜਿਹੜੇ ਵਾਹਿਗੁਰੂ ਦੀ ਸੇਵਾ ਭਗਤੀ ਕਰਦੇ ਹੈ, ਉਹਨਾਂ ਦੇ ਹੋਰ ਤਾਂ ਕਿਸੇ ਦੁੱਖ ਨੂੰ ਕੀ ਆਉਣਾ, ਜੰਮ ਵੀ ਨੇੜੇ ਨਹੀਂ ਲੱਗ ਸਕਦਾ ਹੈ।
ਸੋ ਵਡ ਭਾਗੀ ਨਿਹਚਲ ਥਾਨ।
ਉਹ ਵੱਡਿਆਂ ਭਾਗਾਂ ਵਾਲਾ ਪੁਰਖ ਹੈ, ਉਹਦਾ ਹਿਰਦਾ ਰੂਪੀ ਥਾਂ ਅਚਲ ਹੈ।
ਜਹ ਜਪੀਐ ਪ੍ਰਭ ਕੇਵਲ ਨਾਮ।
ਜਿਸ ਸੰਗਤ 'ਚ ਬੈਠ ਕਰਕੇ, ਜਿਸ ਥਾਂ ਵਿੱਚ ਬੈਠ ਕੇ ਕੇਵਲ ਅਕਾਲ ਪੁਰਖ ਇੱਕੋ ਇੱਕ ਨਾਮ ਜਪੀਦਾ ਹੈ, ਉਹ ਵੱਡਿਆਂ ਭਾਗਾਂ ਵਾਲਾ ਪੁਰਖ ਹੈ। ਉਹ ਨਿਹਚਲ ਅਚਲ ਥਾਂ ਸ੍ਰੀ ਹਰਿਮੰਦਰ ਸਾਹਿਬ ਹੈ। ਜਿਸ ਪ੍ਰਕਾਰ ਐਵੇਂ ਅਚਲ ਰਹਿਣ ਵਾਲਾ ਉਹਨਾਂ ਦਾ ਅੰਤःਕਰਨ ਰੂਪੀ ਹਿਰਦਾ ਹੈ, ਤੁਰੀਆ ਪਦ ਵਿੱਚ ਸਥਿਤ ਹੋ ਰਹਿੰਦੇ ਹਨ।
ਜਹ ਜਪੀਐ ਪ੍ਰਭ ਕੇਵਲ ਨਾਮ।
ਜਿੱਥੇ ਕੇਵਲ ਇੱਕੋ ਇੱਕ ਪਰਮੇਸ਼ਰ ਦੇ ਨਾਮ ਦਾ ਜਾਪ ਕੀਤਾ ਜਾਂਦਾ ਹੈ।
ਜਹ ਜਾਈਐ ਤਹ ਨਾਲ ਮੇਰਾ ਸੁਆਮੀ।
ਅਸੀਂ ਜਿੱਥੇ ਵੀ ਜਾਈਏ ਦੇਸ਼ ਪ੍ਰਦੇਸ਼ ਵਿੱਚ, ਮੇਰਾ ਸੁਆਮੀ ਅਕਾਲ ਪੁਰਖ ਨਾਲ ਹੈ।
ਨਾਨਕ ਕੋ ਮਿਲਿਆ ਅੰਤਰ ਜਾਮੀ।
ਸਤਿਗੁਰੂ ਜੀ ਕਹਿੰਦੇ ਸਾਨੂੰ ਤਾਂ ਭਾਈ ਅੰਦਰਲਾ ਪ੍ਰੇਰਕ ਪਰਮੇਸ਼ਰ ਆਪੇ ਹੀ ਮਿਲ ਗਿਆ ਹੈ, ਕਿਰਪਾ ਕੀਤੀ ਹੈ।
ਗਉੜੀ ਮਹੱਲਾ ਪੰਜਵਾ। ਜੋ ਪ੍ਰਾਣੀ ਗੋਬਿੰਦ ਧਿਆਵੈ।
ਇਹ ਸਾਧ ਸੰਗਤ ਜੀ, ਇੱਕ ਵਾਰੀ ਚਰਚਾ ਹੋਈ ਸੀ ਮਹਾਰਾਜ ਦੀ ਹਜ਼ੂਰੀ ਵਿੱਚ। ਸਿੱਖਾਂ ਨੂੰ ਪੁੱਛਿਆ, ਮਹਾਰਾਜ ਪੰਡਤ ਲੋਕ ਜਿਹੜੇ ਹੈ ਕਿ ਇਉਂ ਕਹਿੰਦੇ ਹੈ ਵੀ ਜਿਹੜਾ ਵੇਦ ਨਹੀਂ ਪੜ੍ਹਿਆ ਉਹਦੀ ਮੁਕਤ ਨਹੀਂ ਹੋ ਸਕਦੀ, ਉਹਨੂੰ ਗਿਆਨ ਨਹੀਂ ਹੋ ਸਕਦਾ, ਆਪ ਜੀ ਦੀ ਕੀ ਰਾਏ ਹੈ ਸਤਿਗੁਰੂ ਜੀ? ਇਸੇ ਪ੍ਰਕਾਰ ਸੰਤ ਮਹਾਰਾਜ ਮੋਗੇ ਵਿੱਚ ਜਦੋਂ ਅਜੇ ਪਹਿਲਾਂ ਪਹਿਲਾਂ ਸਿੰਘ ਸਭਾ ਦੀ ਲਹਿਰ ਚੱਲੀ ਹੋਈ ਸੀ, ਉਦੋਂ ਬਾਲਕ ਰਾਮ ਇੱਕ ਪੰਡਤ ਸੀ ਉਦਾਸੀਆਂ ਦੇ ਵਿੱਚੋਂ, ਇਹਨੇ ਸ੍ਰੀ ਜਿਹੜਾ ਟੀਕਾ ਸਾਹਿਬ ਬਣਿਆ ਨਾ ਫਰੀਦਕੋਟ ਵਾਲਾ, ਉਹਦੇ ਵਿੱਚ ਇਸ ਨੇ ਆਪਦੇ ਸ੍ਰੀ ਰਾਗ ਦੇ ਸ਼ਬਦਾਂ ਦਾ ਟੀਕਾ ਕਰਕੇ ਭੇਜਿਆ ਸੀ। ਬਦਨ ਸਿੰਘ ਦੇ ਨਾਲ ਅਣਬਣ ਹੋਣੇ ਕਰਕੇ ਜਦੋਂ ਰਾਜਾ ਆਇਆ ਉਸ ਵੇਲੇ ਪੰਡਤ ਮਾਣ ਕਰਕੇ ਵਿੱਦਿਆ ਕਰੇ ਖੜਾ ਨਾ ਹੋਇਆ। ਬਦਨ ਸਿੰਘ ਸ਼ਿਕਾਇਤ ਲਾਤੀ ਕਿ ਵੇਖੋ ਰਾਜਾ ਸਾਹਿਬ ਤੁਹਾਨੂੰ ਪੰਡਤ ਤੇ ਖੜਾ ਨਹੀਂ ਹੋਇਆ। ਰਾਜੇ ਨੇ ਨਿਰਾਦਰੀ ਨਾਲ ਆਪਦੀ ਸਭਾ 'ਚ ਉਹਨੂੰ ਪੰਡਤ ਨੂੰ ਕੱਢ ਦਿੱਤਾ ਸੀ। ਫਿਰ ਬਦਨ ਸਿੰਘ ਨੇ ਉਹ ਟੀਕੇ ਨੂੰ ਕੀਤਾ ਉਹ ਪੂਰਾ। ਇਸ ਪ੍ਰਕਾਰ ਸਾਧ ਸੰਗਤ ਜੀ ਉਦੋਂ ਅਣਬਣ ਜੀ ਇਹਨਾਂ ਦੀ ਹੋ ਗਈ ਸੀ। ਇਹ ਮੋਗੇ ਆਇਆ ਹੋਇਆ ਸੀ, ਸੰਤ ਮਹਾਰਾਜ ਵੀ ਗਏ, ਮੋਗੇ ਪ੍ਰਚਾਰ ਕਰ ਰਿਹਾ ਸੀ ਕਿ ਜਿੰਨਾ ਚਿਰ ਵੇਦ ਨਹੀਂ ਪੜ੍ਹ ਲੈਂਦਾ ਪੁਰਖ ਉਹਦੀ ਕਲਿਆਣ ਨਹੀਂ ਹੋ ਸਕਦੀ, ਮੁਕਤ ਨਹੀਂ ਹੋ ਸਕਦਾ। ਸਾਰੇ ਹਿੰਦੂਆਂ ਦੀ ਮਹਾਸ਼ਿਆਂ ਦੀ ਬੜੀ ਭਾਰੀ ਸਭਾ ਲੱਗੀ ਹੋਈ ਸੀ, ਸਾਰੇ ਸਿਰ ਹਲੂਣਦੇ ਸਨ। ਸੰਤ ਮਹਾਰਾਜ ਵਿੱਚ ਬੈਠੇ ਸਨ। ਜਥੇਦਾਰ ਗੁਰਦਿਆਲ ਸਿੰਘ ਜੀ ਨੇ ਸੰਤਾਂ ਦੇ ਪਾਸ ਬੇਨਤੀ ਕੀਤੀ ਕਿ ਮਹਾਰਾਜ ਕੀ ਵੇਦ ਪੜ੍ਹੇ ਬਿਨਾਂ ਮੁਕਤ ਨਹੀਂ ਹੋ ਸਕੂ? ਜਿਹੜੇ ਆਦਮੀ ਵੇਦ ਪੜ੍ਹਨ ਨਹੀਂ ਜਾਣਦੇ ਉਹ ਪਰਮੇਸ਼ਰ ਦੀ ਭਗਤੀ ਕਰ ਲੈਣ, ਮੁਕਤ ਨਹੀਂ ਹੋਣਗੇ। ਤਾਂ ਸੰਤ ਮਹਾਰਾਜ ਕਹਿੰਦੇ ਤੂੰ ਭਾਈ ਜਥੇਦਾਰ ਜੀ ਕਿਉਂ ਸੰਸਾ ਕਰਨਾ? ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਵੇਖ ਕੇ ਇਸ ਪ੍ਰਕਾਰ ਬਚਨ ਕਰਦੇ ਹਨ।
ਗਉੜੀ ਮਹੱਲਾ ਪੰਜਵਾ। ਜੋ ਪ੍ਰਾਣੀ ਗੋਵਿੰਦ ਧਿਆਵੈ।
ਜਿਹੜਾ ਭਾਈ ਪ੍ਰਾਣਾ ਧਾਰੀ ਜੀਵ ਗੋਬਿੰਦ ਪਰਮੇਸ਼ਰ ਨੂੰ ਧਿਆਉਂਦਾ ਹੈ, ਧਿਆਕਾਰ ਬਿਰਤੀ ਕਰਕੇ ਧਿਆਤਾ ਧਿਆਨ ਤੇ ਇਹ ਤ੍ਰਿਪਤੀ ਦਾ ਤਿਆਗ ਕਰਕੇ ਜਿਹਨੂੰ ਧਿਆਉਂਦਾ ਉਹਦਾ ਹੀ ਰੂਪ ਹੋ ਕਰਕੇ,
ਪੜਿਆ ਅਣਪੜਿਆ ਪਰਮ ਗਤ ਪਾਵੈ।
ਚਾਹੇ ਉਹ ਭਾਈ ਵੇਦ ਪੜ੍ਹਿਆ ਹੋਇਆ ਹੋਵੇ ਚਾਹੇ ਅਨਪੜ੍ਹਿਆ ਹੋਵੇ, ਉਹ ਮੁਕਤ ਨੂੰ ਜ਼ਰੂਰ ਪਾ ਲਏਗਾ। ਗੁਰੂ ਸਾਹਿਬ ਦੀ ਇਹ ਰਾਏ ਹੈ। ਜਿਵੇਂ ਭੁੱਖਾ ਆਦਮੀ ਚਾਹੇ ਪੜ੍ਹਿਆ ਰੋਟੀ ਖਾ ਲਈ ਉਹਦੀ ਭੁੱਖ ਮਿਟ ਜਾਣੀ ਹੈ, ਤੇ ਚਾਹੇ ਵੀ ਅਨਪੜ੍ਹ ਹੋਵੇ ਰੋਟੀ ਖਾ ਕੇ ਉਹਦੀ ਭੁੱਖ ਮਿਟ ਜਾਣੀ ਹੈ। ਭੁੱਖੇ ਦੀ ਭੁੱਖ ਦੋਹਾਂ ਦੀ ਮਿਟਣੀ ਹੈ। ਰੋਟੀ ਖਾ ਕੇ ਬਿਨ ਖਾਏ ਬੂਝੇ ਨੀ ਭੁੱਖ, ਪੰਡਤ ਕਿੰਨਾ ਹੋਵੇ ਰੋਟੀ ਖਾਧੇ ਬਿਨਾਂ ਉਹਦੀ ਭੁੱਖ ਵੀ ਨਹੀਂ ਮਿਟਣੀ, ਅਤੇ ਅਨਪੜ੍ਹ ਹੋਵੇ ਕਿਤਨਾ ਉਹਦੀ ਵੀ ਖਾਧੇ ਬਿਨਾਂ ਨਹੀਂ ਭੁੱਖ ਮਿਟਣੀ। ਇਉਂ ਮਹਾਰਾਜ ਦੇ ਧਿਆਏ ਬਿਨਾਂ ਤਾਂ ਵੀ ਮੁਕਤ ਨਾ, ਚਾਹੇ ਵਿਦਵਾਨ ਹੋਵੇ ਕੋਈ।
ਤੇ ਚਾਹੇ ਕੋਈ ਅਨਪੜ੍ਹ ਹੋਵੇ, ਮਹਾਰਾਜ ਧਿਆਏ ਬਿਨਾਂ ਮੁਕਤ ਨਹੀਂ ਕਿਸੇ ਦੀ ਹੋਣੀ। ਇਹ ਸੰਤ ਮਹਾਰਾਜ ਨੇ ਰਾਏ ਦਿੱਤੀ ਸੀ ਉਸ ਵਕਤ ਮੋਗੇ ਜੀ ਵਿੱਚ, ਕਿਉਂ ਬੜੀ ਭਾਰੀ ਸਿੰਘ ਸਭਾ ਉਦੋਂ ਹੋਈ ਸੀ। ਸੋ ਪੰਡਤ ਨੇ ਉਸ ਵੇਲੇ ਬਾਲਕ ਰਾਮ ਨੇ ਆਪਣੀ ਗਲਤੀ ਮੰਨ ਕੇ ਕਿਹਾ ਜੀ Gurbani ਦੇ ਤੁੱਲ ਨਹੀਂ ਅਸੀਂ ਕੋਈ ਉੱਤਰ ਦੇ ਸਕਦੇ। ਇਹ ਉਹਨਾਂ ਨੇ ਬਚਨ ਕੀਤੇ ਸਨ। ਹਾਂਜੀ।
ਜੋ ਪ੍ਰਾਣੀ ਗੋਵਿੰਦ ਧਿਆਵੈ,
ਜੋ ਪ੍ਰਾਣਾ ਧਾਰੀ ਭਾਈ ਗੋਬਿੰਦ ਪਰਮੇਸ਼ਰ ਦੇ ਤਾਈਂ ਧਿਆਉਂਦਾ ਹੈ,
ਪੜਿਆ ਅਣਪੜਿਆ ਪਰਮ ਗਤ ਪਾਵੈ।
ਚਾਹੇ ਕੋਈ ਉਹ ਪੜ੍ਹਿਆ ਹੋਇਆ ਵੇਦ ਸ਼ਾਸਤਰ, ਖਟੰਗ ਵੇਦ ਦੇ ਸਿੱਖਿਆ, ਕਲਪ ਨਿਰੁਕਤ, ਜੋਤਿਸ਼ੋ, ਪਿੰਗਲ ਵਿਆਕਰਨ, ਅਤੇ ਚਾਹੇ ਛੇ ਸ਼ਾਸਤਰ ਸਾਂਖ ਰਿਗ ਜੁਜਰ ਸਾਂਖ, ਤੇ ਇਸੇ ਪ੍ਰਕਾਰ ਵਸੇਖਕ ਪੂਰਬ ਮੀਮਾਂਸਾ, ਇਸੇ ਪ੍ਰਕਾਰ ਯੋਗ ਸ਼ਾਸਤਰ ਵੇਦਾਂਤ ਆਦਿਕ ਇਹਨਾਂ ਨੂੰ ਪੜ੍ਹਿਆ ਹੋਇਆ ਹੋਵੇ, ਤੇ ਚਾਹੇ ਅਨਪੜ੍ਹਿਆ ਇਹਨਾਂ ਦੇ ਪੜ੍ਹਨ ਤੋਂ ਰਹਿਤ ਹੋਵੇ, ਉਹ ਪਰਮ ਗਤੀ ਜੋ ਕੇਵਲ ਮੋਖ ਹੈ, ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਇਉਂ ਪਰਮੇਸ਼ਰ ਦੀ ਜੋਤ ਦੀ ਪ੍ਰਾਪਤੀ ਰੂਪ ਪਰਮ ਗਤੀ ਕਲਿਆਣ ਨੂੰ ਪਾ ਲੈਂਦਾ, ਮੁਕਤ ਨੂੰ ਪਾ ਲੈਂਦਾ ਹੈ।
ਪਰਮ ਗਤ ਪਾਵੈ। ਸਾਧੂ ਸੰਗ ਸਿਮਰ ਗੋਪਾਲ,
ਮਹਾਤਮਾ ਦੀ ਸੰਗਤ ਕਰੋ ਜੀਵਨ ਮੁਕਤਾਂ ਦੀ, ਜਿਨ੍ਹਾਂ ਨੇ ਮਨ ਨੂੰ ਸਾਧ ਲਿਆ ਹੈ, ਰੋਕ ਲਿਆ ਹੈ, ਉਹਨਾਂ ਦੀ ਸੰਗਤ ਮਿਲ ਕੇ ਗੋਪਾਲ ਪਰਮੇਸ਼ਰ ਦਾ Simran ਕਰੀਏ।
ਬਿਨ ਨਾਵੈ ਝੂਠਾ ਧਨ ਮਾਲ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਜੇ ਧਨ ਵਾਲਾ ਇਕੱਠਾ ਕਰ ਲਿਆ, ਸਭਾ ਜਿੱਤ ਜਿੱਤ ਕੇ ਮਾਲ ਹਾਥੀ ਘੋੜੇ ਆਪਣੀਆਂ ਬੜੀਆਂ ਭਾਰੀਆਂ ਜਮਾਤਾਂ ਬਣਾ ਲਈਆਂ, ਇਉਂ ਇਸ ਪ੍ਰਕਾਰ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਧਨ ਵੀ ਉਹਦਾ ਰੋਕੜੀ ਤੇ ਮਾਲ ਹਾਥੀ ਘੋੜੇ ਆਦਿ ਸਭ ਝੂਠਾ ਹੀ ਹੈ।
ਰਹਾਉ ਰੂਪਵੰਤ ਸੋ ਚਤੁਰ ਸਿਆਣਾ,
ਸੁੰਦਰ ਸਰੂਪ ਵਾਲਾ ਵੀ ਉਹ ਸਮਝੋ, ਚਤੁਰ ਚਰਚਾ ਵਿੱਚ ਵੀ, ਵਿਹਾਰਾਂ ਵਿੱਚ ਵੀ, ਤੇ ਸਿਆਣਾ ਸ਼ਾਸਤਰ ਗਿਆਨ ਵਿੱਚ ਵੀ ਉਹੀ ਹੈ।
ਜਿਨ ਜਨ ਮਾਨਿਆ ਪ੍ਰਭ ਕਾ ਭਾਣਾ।
ਜਿਸ ਜਨ ਪ੍ਰੇਮੀ ਨੂੰ ਵਾਹਿਗੁਰੂ ਦੇ ਭਾਣੇ ਨੂੰ ਮੰਨਣਾ ਕੀਤਾ, ਰੂਪਵੰਤ, ਰੂਪ ਦਿਲ ਦੀ ਸਫਾਈ ਵਾਲਾ, ਕਿਉਂਕਿ ਬਾਹਰਲੇ ਰੂਪ ਨੂੰ ਕਹਿ ਰੂਪਵੰਤ ਹੋਏ ਨਾਹੀ ਮੋਹ ਹੈ, ਪ੍ਰਭ ਕੀ ਜੋਤ ਸਗਲ ਘਟ ਸੋ ਹੈ। ਦਿਲ ਦੀ ਸਫਾਈ ਵਾਲੇ ਰੂਪ ਵਾਲਾ ਹੈ, ਸੋ ਚਤੁਰ ਹੈ ਜਿਹੜਾ ਵਿਕਾਰਾਂ ਤੋਂ ਬਚ ਕੇ ਰਹੇ। ਮਹਾਰਾਜ ਜੀ ਨੇ ਕਿਹਾ ਚਤੁਰ ਸਿਆਣਾ ਸੂੜ ਹੋ ਜਿਨ ਤਜਿਆ ਮਾਨ, ਜਿਨ ਹੰਕਾਰ ਆਦਿਕ ਛੱਡਤੇ ਉਹ ਚਤੁਰ ਹੈ, ਅਤੇ ਸਿਆਣਾ ਉਹ ਹੈ ਜਿਨ ਆਪਣੇ ਮਨ ਨੂੰ ਵਸ ਕਰ ਲਿਆ ਹੈ।
ਜਿਨ ਜਨ ਮਾਨਿਆ ਪ੍ਰਭ ਕਾ ਭਾਣਾ।
ਉਹ ਹੀ ਸੁੰਦਰ ਹੈ, ਉਹ ਹੀ ਵਾਕਾਂ ਕਰਕੇ ਚਤੁਰ ਹੈ, ਉਹ ਹੀ ਸ਼ਾਸਤਰ ਗਿਆਨ ਕਰਕੇ ਸਿਆਣਾ ਹੈ। ਜਿਨ੍ਹਾਂ ਜਨਾਂ ਪੁਰਖਾਂ ਨੇ ਵਾਹਿਗੁਰੂ ਦੀ ਰਜ਼ਾ ਨੂੰ ਮੰਨਣਾ ਕੀਤਾ, ਭਾਵੇਂ ਚੱਲਦੇ ਖੁਸ਼ ਹੋ ਕੇ।
ਜਗ ਮਹਿ ਆਇਆ ਸੋ ਪਰਵਾਣ।
ਸੰਸਾਰ ਵਿੱਚ ਆਇਆ ਹੋਇਆ ਭਾਈ ਉਹ ਪ੍ਰਮਾਣਿਕ ਸਫਲਾ ਹੈ।
ਘਟ ਘਟ ਆਪਣਾ ਸੁਆਮੀ ਜਾਣ।
ਜਿਹੜਾ ਘਟਾਂ ਘਟਾਂ ਆਪਣੇ ਸੁਆਮੀ ਅਕਾਲ ਪੁਰਖ ਵਾਹਿਗੁਰੂ ਨੂੰ ਜਾਣਦਾ ਹੈ, ਸਾਰੇ ਵਿਆਪਕ ਜਾਣਦਾ ਪਰਮੇਸ਼ਰ ਦੇ ਤਾਈਂ।
ਕਹੋ ਨਾਨਕ ਜਾ ਕੇ ਪੂਰਨ ਭਾਗ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜਿਨ੍ਹਾਂ ਦੇ ਪੂਰਨ ਅੱਛੇ ਕਰਮ ਹਨ,
ਹਰ ਚਰਨੀ ਤਾ ਕਾ ਮਨ ਲਾਗ।
ਉਹਨਾਂ ਪ੍ਰਾਣੀਆਂ ਦਾ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਮਨ ਜੁੜਦਾ ਹੈ। ਉਹ ਵਾਹਿਗੁਰੂ ਜੁੜ ਕੇ ਅਭੇਦ ਹੁੰਦੇ ਹਨ। ਇੱਥੇ ਭੋਗ ਪਾਏ ਫਿਰ ਅਸੀਸ ਮਸਤਾਨਾ ਜੀ।
ਕਹੋ ਨਾਨਕ ਜਾ ਕੇ ਪੂਰਨ ਭਾਗ, ਹਰ ਚਰਨੀ ਤਾ ਕਾ ਮਨ ਲਾਗ।
ਹਰ ਚਰਨੀ ਤਾ ਮਨ ਲਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।